ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਆਸ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਤੁਸੀਂ ਸਾਡੇ ਇਸ ਚੈਨਲ ਤੇ ਮਹਾਨ ਅਮਰ ਗਾਇਕ ਜੋੜੀ amar singh chamkila ਅਤੇ ਬੀਬਾ ਅਮਰਜੋਤ ਜੀ ਨਾਲ ਜੁੜੀਆਂ ਉਹਨਾਂ ਦੀਆਂ ਖੂਬਸੂਰਤ ਯਾਦਾਂ ਤੁਹਾਡੇ ਨਾਲ ਸਮੇਂ-ਸਮੇਂ ਤੇ ਸਾਂਝੇ ਕਰਦੇ ਆਏ ਹਾਂ। ਅੱਜ ਵੀ ਅਸੀਂ ਉਸੇ ਮਹਾਨ ਜੋੜੀ ਦੀ ਇੱਕ ਖੂਬਸੂਰਤ ਯਾਦ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ। ਅੱਗੇ ਤਾਂ ਵੈਸੇ ਅਸੀਂ ਸਾਰੀ ਗੱਲਬਾਤ ਆਪਣੇ ਮੂੰਹੋਂ ਹੀ ਸੁਣਾਉਂਦੇ ਹੁੰਦੇ ਹਾਂ ਦੋਸਤੋ, ਪਰ ਅੱਜ ਦੀ ਜਿਹੜੀ ਗੱਲਬਾਤ ਹੈ ਉਹ ਤੁਸੀਂ ਸੁਣੋਗੇ ਬਾਈ ਮਾਨ ਬਠਿੰਡੇ ਵਾਲੇ ਦੇ ਮੂੰਹੋਂ, ਕਿਉਂਕਿ ਜਿਹੜੀਆਂ ਗੱਲਾਂ ਬਾਈ ਨੇ ਵੀਡੀਓ ਦੇ ਵਿੱਚ ਕੀਤੀਆਂ ਨੇ ਉਹ ਕਿਤੇ ਨਾ ਕਿਤੇ ਅਸੀਂ ਵੀ ਪਹਿਲੀ ਵਾਰ ਹੀ ਸੁਣੀਆਂ ਸੀ। ਬੜੀਆਂ ਖੂਬਸੂਰਤ ਗੱਲਾਂ ਨੇ, ਉਸ ਜੋੜੀ ਦੀਆਂ ਯਾਦਾਂ ਨੇ, ਮਤਲਬ ਸੁਣਦੇ ਸੁਣਦੇ ਥੋੜ੍ਹਾ ਮਨ ਭਾਵੁਕ ਵੀ ਹੋ ਜਾਂਦਾ ਦੋਸਤੋ, ਜਦੋਂ ਬਾਈ ਮਾਨ amar singh chamkila ਜੀ ਦੇ ਛੋਟੀ ਉਮਰੇ ਕੀਤੇ ਵਿਆਹ ਬਾਰੇ ਗੱਲ ਸੁਣਾਉਂਦੇ ਨੇ ਕਿ ਕਿਵੇਂ ਇੱਕ ਦਿਨ chamkila ਜੀ ਆਪਣੇ ਵੱਡੇ ਭੈਣ ਜੀ swaran kaur ਦੇ ਸਹੁਰੇ ਪਿੰਡ ਜਾਂਦੇ ਨੇ ਤੇ ਉੱਥੇ ਉਹ ਭਾਵੁਕ ਹੋ ਕੇ ਆਪਣੀ ਭੈਣ ਨਾਲ ਜਿਹੜੀਆਂ ਗੱਲਾਂ ਬਾਤਾਂ ਕਰਦੇ ਨੇ, ਉਹੀ ਅੱਜ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਹਾਂ ਦੋਸਤੋ। ਇਹ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੂਗੀ, ਸਾਨੂੰ ਆਪਣੇ ਵਿਚਾਰ ਥੱਲੇ ਕਮੈਂਟ ਬਾਕਸ ਵਿੱਚ ਜ਼ਰੂਰ ਦਿਓ ਤੇ ਵੱਧ ਤੋਂ ਵੱਧ ਇਹਨੂੰ ਸ਼ੇਅਰ ਵੀ ਕਰ ਦਿਓ। ਆਜੋ ਸ਼ੁਰੂ ਕਰਦੇ ਹਾਂ ਜੀ।
ਬਈ ਜਿਵੇਂ ਉਹ ਚਮਕੀਲੇ ਦਾ ਨੀ ਤੂੰ ਵਿਆਹ ਵਾਲੀ ਗੱਲ ਦੱਸਦਾ ਸੀ ਵੀ ਉਹਦਾ ਵਿਆਹ ਕਰਤਾ ਸੀਗਾ, ਵੀ ਭੈਣ ਕੋਲੇ ਉਹ ਗਿਆ ਸੀਗਾ, ਉਹ ਦੱਸੀ ਸਾਰੀ ਗੱਲ ਸੁਣਾਈ ਮਾੜੀ ਜਿਹੀ।
ਉਹ ਪਿੰਡੋਂ ਆਏ ਸੀ ਚਮਕੀਲੇ ਕੇ ਨਾ ਘਰੇ ਗਰੀਬੀ ਬਾਹਲੀ ਸੀ।
ਹਾਂ,
ਇਹਦੀ ਮਾਂ ਦੀ ਡੈਥ ਹੁੰਦੀ ਹੈ ਤੇ ਉਦੋਂ ਬਾਅਦ ਇਹਦਾ ਬਾਹਲੀ ਛੋਟੀ ਉਮਰ 'ਚ ਵਿਆਹ ਕਰ ਦਿੰਦੇ, ਜਿਵੇਂ ਘਰ ਦੇ ਕਰ ਦਿੰਦੇ ਆਪੇ, ਅੱਗੇ ਕਿਹੜਾ ਦੇਖ ਦਿਖਾਈਆਂ ਹੁੰਦੀਆਂ ਸੀ।
ਵਿਆਹ ਕਰਤਾ। ਹਾਂ, ਕਈ ਔਖਾ ਹੁੰਦਾ ਕਰ ਦਿੰਦੇ ਆ ਬਾਈ।
ਹਾਂ, ਭੈਣ ਇਹਦੀ ਸਵਰਨੋਂ ਮੰਗੀ ਹੋਈ ਸੀ, ਉਹ ਵਿਆਹ ਮੰਗਦੇ ਤਾਂ ਕਰਕੇ ਰੋਟੀ ਪਾਣੀ ਦਾ ਔਖਾ ਸੀ, ਇਹਦਾ ਵਿਆਹ ਕਰਤਾ ਇਹਦੀਆਂ ਭੈਣਾਂ ਨੇ ਆਪੀ ਹਨਾ।
ਹਾਂ ਹਾਂ
ਉਸ ਤੋਂ ਬਾਅਦ ਜਦੋਂ chamkila ਇਸ ਫੀਲਡ 'ਚ ਥੋੜਾ ਜਿਹਾ ਕਾਮਯਾਬ ਹੁੰਦਾ ਹੈ, ਉਹਨੂੰ ਲੱਗਦਾ ਇੱਕ ਤਾਂ ਪੋਜ਼ਿਟਿਵ ਬਹੁਤ ਜ਼ਿਆਦਾ ਸੀ ਉਹ, ਉਹਨੂੰ ਪਤਾ ਸੀ ਵੀ ਇੱਕ ਦਿਨ ਮੇਰੇ ਕੋਲੇ ਆਉਂ ਪੈਸਾ ਮੇਰਾ ਆਇਆ।
ਹਾਂ, ਜ਼ਿਆਦੇ ਸੀ।
ਉਹ ਪਹਿਲਾਂ ਹੀ ਬੰਦਾ ਬੜਾ ਪੋਜ਼ਿਟਿਵ ਸੀ, ਪੋਜ਼ਿਟਿਵ ਹੋਣਾ ਵੀ ਚਾਹੀਦਾ ਬੰਦੇ ਨੂੰ।
ਹੂੰ, ਚਾਹੀਦਾ ਵੀ ਆ ਬੰਦੇ ਨੂੰ।
ਉਹ ਆਪਦੀ ਭੈਣ ਕੋਲੇ ਗਿਆ ਇੱਕ ਦਿਨ ਸ਼ਾਮ ਨੂੰ, ਜਿਵੇਂ ਆਪਾਂ ਸਾਰੇ ਜਾਂਦੇ ਹਨਾ, ਭੈਣ ਭਰਾ ਦਾ ਮੋਹ ਹੁੰਦਾ।
ਹਾਂ, ਮੋਹ ਹੁੰਦਾ।
ਦਾਰੂ ਉਹ ਪੀਂਦੇ ਹੀ ਸੀਗਾ, ਦਾਰੂ ਪੀਤੀ ਉਹਦੇ ਅੱਧੀਆ ਕੁ ਉਹਦਾ ਪੀਤਾ ਹੋਇਆ ਤੇ ਭਾਵੁਕ ਹੋ ਗਿਆ।
ਹਾਂ,
ਉਹਦੀ ਭੈਣ ਸਵਰਨ ਨੂੰ ਕਹਿੰਦਾ ਭੈਣੇ ਉਰੇ ਬਹਿ ਜਾ, ਉਹ ਬਹਿ ਗਈ।
ਅੱਛਾ, ਹਾਂ,
ਉਹਨੂੰ ਕਹਿੰਦਾ ਵੀ ਭੈਣੇ ਤੁਸੀਂ ਮੇਰੇ ਨਾਲ ਧੱਕਾ ਕੀਤਾ, ਰੋ ਪਿਆ।
ਧੱਕਾ ਕਰਿਆ, ਰੋ ਪਿਆ।
ਕਹਿੰਦਾ ਵੀ ਉਹ ਸੋਹਣੀ ਵੀ ਨਹੀਂ ਹੈਗੀ, ਮੈਥੋਂ ਉਮਰ ਦੀ ਵੀ ਵੱਡੀ ਆ, ਤੇ ਵੀ ਮੈਂ ਤਾਂ ਇੱਕ ਦਿਨ ਦਾਰੂ ਪੀਤੀ ਜਿਵੇਂ ਦਾ ਭਾਵੁਕ ਹੁੰਦਾ, ਕਹਿੰਦਾ ਮੈਂ ਤਾਂ ਇੱਕ ਦਿਨ ਆਪ ਲਿਆਉਂ ਆਪਦੀ ਪਸੰਦ ਦੀ, ਤੇ ਲੋਕ ਜਿਹਨੂੰ ਖੜਖੜ ਦੇਖਿਆ ਕਰਨਗੇ।
ਹਾਂ ਹਾਂ, ਆਪਦੀ ਪਸੰਦ ਦੀ ਦੇਖਿਆ ਕਰਨਗੇ।
ਆਪਦੀ ਭੈਣ, ਉਹਦੀ ਭੈਣ ਨੇ ਦੱਸਿਆ ਇਹ ਗੱਲ ਉਹਨੇ ਕਹੀ।
ਠੀਕ ਹੈ,
ਤੇ ਉਸ ਤੋਂ ਬਾਅਦ ਫਿਰ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਅਮਰਜੋਤ ਨਾਲ ਉਹਨੇ ਵਿਆਹ ਕਰਾਇਆ।
ਵਿਆਹ ਕਰਾਇਆ।
ਅਮਰਜੋਤ ਸੋਹਣੀ ਵੀ ਬਹੁਤ ਸੀਗੀ ਤੇ ਬਾਕੀ ਲੋਕ ਖੜਖੜ ਵੀ ਦੇਖਦੇ ਸੀ ਵਾਕਈ, ਤੇ ਗਾਇਕੀ ਵੀ ਚੰਗੀ ਸੀ, ਹਿੱਟ ਜੋੜੀ ਹੋਈ ਹੈ ਜੇ ਅੱਜ ਤੱਕ ਤਾਂ ਬਹੁਤ ਜ਼ਿਆਦਾ ਹਿੱਟ।
ਹਾਂ ਹਾਂ, ਇਹ chamkila ਹੋਇਆ। ਮਿੱਤਰੋ, ਪੋਜ਼ਿਟਿਵ ਬੰਦੇ ਨੂੰ ਇੰਨਾ ਹੋਣਾ ਚਾਹੀਦਾ। ਉਹਨੇ ਮੰਨ ਲਓ ਵੀ ਕਰ ਦੂੰਗਾ ਉਹਦੇ, ਹਾਂ, ਉਹਦੇ ਮਨ 'ਚ ਮੰਨ ਲੈ ਬਾਈ ਨੂੰ ਸਾਰਾ ਪਤਾ, ਆਪਾਂ ਹੋਰ ਵੀ ਵੀਡੀਓ ਬਣਾਵਾਂਗੇ ਪਾਵਾਂਗੇ, ਤੇ ਜਮਾ ਉਹਨੇ ਸਿਰਾ ਲਾਤਾ ਸੀ।
ਵੀ ਆਹ ਤਾਂ ਮੈਂ ਕਰ ਦੂੰ, ਆਹ ਤਾਂ ਮੈਂ ਚੱਕ ਦੂੰ ਫੱਟੇ
ਮੰਨ ਲੈ ਵੀ ਐਡਾ ਪੋਜ਼ਿਟਿਵ ਸੀਗਾ ਵੀ ਜਿਹੜਾ ਕੁਛ ਸੋਚਿਆ ਉਹੀ ਬਾਈ ਹਨਾ ਪੂਰਾ ਕਰਕੇ ਦਿਖਾਇਆ ਉਹਨੇ।
ਪੂਰਾ ਪੂਰਾ ਵੀਰੇ ਪੂਰਾ ਜਮਾ, ਗਰੀਬੀ ਵੀ ਨਜਾਇਜ਼ ਜ਼ਿਆਦੇ ਜਿਵੇਂ ਆ ਹੁਣ ਤਾਂ ਵੀ ਮੇਰੇ ਵਰਗਾ ਕਹਿੰਦਾ ਹੀ ਦੇ ਕੇ ਦੋ ਕਲਾ ਨੰਬਰ ਲੈ ਕੇ ਕਾਰ ਮੈਂ ਗਰੀਬੀ ਚਪੇੜਾਂ ਮਾਰ ਮਾਰ ਕੱਢੀ।
ਹਾਂ, ਜਮਾ ਪੂਰਾ ਕਰਕੇ ਹਾਂ, ਕੱਢੀ।
ਉਹ ਇਹ ਗਰੀਬੀ ਹੋਰ ਆ, ਉਹ ਗਰੀਬੀ ਹੋਰ ਆ। ਉਦੋਂ ਚੜ੍ਹਾਈ ਕਰਨੀ, ਇੰਨਾ ਮਸ਼ਹੂਰ ਹੋਣਾ ਬਾਹਲੀ ਵੱਡੀ ਗੱਲ ਸੀ ਤੇ ਹੁਣ ਬਹੁਤ ਛੋਟੀ ਗੱਲ ਹੈ।
ਵੱਡੀ ਗੱਲ ਸੀ। ਹਾਂ, ਇੱਕ ਬਾਈ ਉਹ ਜਿਹੜੀ ਬਖਤਾਵਰ ਨੀ ਤੂੰ ਕਹਿੰਦਾ ਸੀ ਦੋ ਵਾਰੀ ਸ਼ਬਦ ਪਾਇਆ ਉਹਨੇ ਆਪਦੇ ਗਾਣੇ 'ਚ, ਉਹ ਕਿਵੇਂ ਸੀ ਬਖਤਾਵਰ?
ਹਾਂ, ਉਹ ਸਿਰਫ ਚਮਕੀਲੇ ਨੇ ਜਿੰਨਾ ਵੀ ਅੱਜ ਤੱਕ ਗਾਇਆ ਲਿਖਿਆ, ਬਖਤਾਵਰ ਸ਼ਬਦ ਦੋ ਵਾਰੀ ਪਾਇਆ ਇਹ।
ਹਾਂ, ਠੀਕ ਆ, ਜਿੰਨਾ ਵੀ ਉਹਨੇ ਆਪਦੀ ਜ਼ਿੰਦਗੀ 'ਚ ਗਾ ਕੇ ਗਿਆ ਉਹ।
ਹਾਂ, ਬਖਤਾਵਰ।
ਸਾਡੇ ਬਖਤਾਵਰਾਂ ਨੇ ਹੱਥ ਖੋਲੇ, ਖਾਲੀ ਰਹਿ ਗਏ ਹੱਥ ਗਰੀਬਾਂ ਦੇ।
ਠੀਕ
ਬਖਤਾਵਰ ਉਹਨੂੰ ਇਹ ਸ਼ਬਦ ਬੜਾ ਟੁੰਬਦਾ ਸੀ ਕਿਉਂਕਿ ਉਹ ਬਾਹਲੀ ਗਰੀਬੀ ਚ ਉੱਠਿਆ ਸੀ।
ਠੀਕ ਹੈ।
ਤੇ ਉਹ ਨਾ ਸਾਈਕਲ ਤੇ ਜਾਂਦਾ ਹੁੰਦਾ ਤੇ ਕੋਈ ਤਕੜੇ ਘਰ ਦੀ ਕੁੜੀ ਨਾਲ ਕੋਈ ਝਾਕਾ ਫਾਕਾ ਉਹਦਾ।
ਉਦੋਂ ਉਮਰ ਹੀ ਇਹੋ ਜਿਹੀ ਹੁੰਦੀ ਹੈ।
ਹਾਂ, ਉਹ ਕਿਸੇ ਉਹਦੇ ਵੱਡੇ ਨੂੰ ਪਤਾ ਲੱਗ ਗਿਆ ਜਾਂ ਦੱਸਤਾ, ਜਿਵੇਂ ਆਪਾਂ ਮਾਮੇ ਕੋਲੇ ਗੱਲ ਕਰ ਲੈਂਦੇ ਜਾਂ ਉਹ ਕਹਿੰਦਾ ਉਹ ਚਮਕੀਲ, ਉਹ ਇਹਨੂੰ ਧਨੀ ਰਾਮ ਸੀ ਕਹਿੰਦੇ, ਧਨੀਏ ਧਨੀਆ ਕਹਿੰਦੇ, ਧਨੀਏ ਕਹਿੰਦੇ ਉਹ ਬਖਤਾਵਰ ਲੋਕ, ਆਪਾਂ ਦਿਹਾੜੀਦਾਰ ਗਰੀਬ ਲੋਕ।
ਕਰ ਲੈਂਦੇ ਹਾਂ ਕਿਸੇ ਕੋਲੇ ਵੀ। ਹਾਂ, ਆਪਾਂ ਦਿਹਾੜੀਦਾਰ ਗਰੀਬ ਲੋਕ ਆ।
ਉਹ ਕਹਿੰਦਾ ਮੈਨੂੰ ਨਾ ਸ਼ਬਦ ਉਹ ਟੁੰਬ ਗਿਆ ਬਖਤਾਵਰ, ਵੀ ਭੈਣ ਨੂੰ ਇੱਕ ਦਿਨ ਬਖਤਾਵਰ ਹੀ ਬਣਨਾ।
ਟੁੰਬ ਗਿਆ, ਬਖਤਾਵਰ ਹੀ ਬਣਨਾ।
ਹਾਂ ਹਾਂ, ਬਹੁਤ ਪੋਜ਼ਿਟਿਵ ਬੰਦਾ ਸੀ।
ਹਾਂ, ਸੱਚੀ ਗੱਲ ਹੈ ਇਹ ਬਾਈ। ਉਹਨੇ ਅੱਜ ਦੇ ਕਲਾਕਾਰਾਂ ਨਾਲੋਂ ਇੰਨੀ ਜ਼ਿਆਦਾ ਮਿਹਨਤ ਉਦੋਂ, ਕਿਉਂਕਿ ਕੋਈ ਸਾਧਨ ਨਹੀਂ ਸੀ ਹੁੰਦਾ, ਕੁਝ ਵੀ ਨਹੀਂ ਸੀ ਹੁੰਦਾ। ਮੰਨ ਲਓ ਕੋਈ ਹਿੱਟ ਹੋਣ ਵਾਸਤੇ ਉਦੋਂ ਲੋਕਾਂ ਕੋਲੇ ਯਾਰ ਬਾਹਲੀ ਗੱਲ ਕੀ ਆ, ਕੈਸਟ ਖਰੀਦਣ ਨੂੰ ਬਾਈ ਪੈਸੇ ਹੁੰਦੇ ਨਹੀਂ ਸੀ ਹਨਾ। ਆਪਾਂ ਵੀ ਦੇਖ ਕਿਵੇਂ ਖਰੀਦਦੇ ਸੀ, ਸਾਲ 'ਚ ਇੱਕ ਅੱਧੀ ਕੈਸਟ ਲੈਂਦੇ ਹੁੰਦੇ ਸੀ, ਤੇ ਉਦੋਂ ਉਹ ਐ ਹਿੱਟ ਹੋਣਾ।
ਇਹ ਨਾ ਯਾਰ ਉਹਦੀ ਜਿਹੜੀ ਪੋਜ਼ਿਟਿਵਿਟੀ ਤਾਂ ਚਮਕੀਲੇ ਚ ਇੰਨੀ ਸੀ ਬਾਈ ਜੀ, ਮਰੇ ਤੋਂ ਬਾਅਦ ਵੀ ਜੇ ਡੈਕ ਠੀਕ ਕਰਾਉਣ ਜਾਂਦੇ ਨਾ, ਡੈਕ ਠੀਕ ਕਰਕੇ ਦੁਕਾਨਾਂ ਵਾਲੇ ਚੈੱਕ ਕਰਾ ਕੇ ਦਿਖਾਉਂਦੇ ਨਾ, ਚਮਕੀਲੇ ਦੀ ਕੈਸਟ ਪਾ ਕੇ ਚੈੱਕ ਕਰਦੇ ਹੁੰਦੇ, ਕਿਉਂ ਇਹਦੀ ਐਂ ਚੱਲਦੀ ਕੈਸਟ ਹੈ।
ਹਾਂ ਹਾਂ, ਕਰਦੇ ਸੀ। ਹਾਂ, ਇਹਦੀ ਆਵਾਜ਼ ਹੀ ਇੰਨੀ ਜ਼ਿਆਦਾ ਤਿੱਖੀ ਤੇ ਵਧੀਆ ਸੀ।
ਹਾਂ, ਇਹ ਜਿਹੜੇ ਸਿਆਣੇ ਬੰਦੇ ਵੱਡੇ ਜਿਨ੍ਹਾਂ ਨੇ ਦੇਖਿਆ ਉਹਨਾਂ ਨੂੰ ਪਤਾ ਹੋਊ, ਬਹੁਤ ਕਲਾ ਸੌਰੀ ਬਹੁਤ ਦੁਕਾਨਦਾਰ ਚਮਕੀਲੇ ਦੀ ਰੀਲ ਪਾ ਕੇ ਚੈੱਕ ਕਰਾਉਂਦੇ ਹੁੰਦੇ ਡੈਕ।
ਹਾਂ, ਚੈੱਕ ਕਰਾਉਣ।
ਕਿਉਂ?
ਹਾਂ, ਜਿਵੇਂ ਹੁਣ ਨਹੀਂ ਬਾਈ ਜਿਹੜੇ ਸਾਊਂਡ ਸਿਸਟਮ ਜਾਂ ਲਾਉਂਦੇ ਆ, ਉਹ ਮੰਨ ਲਓ ਵੀ ਵਧੀਆ ਬੀਟ ਜੀ ਵਾਲੇ ਗਾਣਿਆਂ ਨਾਲ ਚੈੱਕ ਕਰਦੇ ਆ।
ਹਾਂ, ਜਿਵੇਂ ਆਪਾਂ ਕਹਿ ਦਈਏ ਮੂਸੇ ਵਾਲਾ ਲਾ ਲੈਂਦੇ ਆ, ਇਸ ਤਰ੍ਹਾਂ ਉਹ
ਹਾਂ, ਮੂਸੇ ਵਾਲਾ ਲਾ ਲਾ, ਹਾਂ ਚੱਲ। ਤੇ ਇਸ ਤਰ੍ਹਾਂ ਉਦੋਂ ਚਮਕੀਲੇ ਦੀ ਉਹ ਲਾ ਕੇ ਕੈਸਟ ਚੈੱਕ, ਹਾਂ ਲੇਵਲ ਹੁੰਦਾ, ਬਹੁਤ ਬਹੁਤ ਤੱਕ ਦੂਰ ਤੱਕ ਗਿਆ।
ਇਹ ਵੀ ਬੰਦੇ ਦਾ ਲੈਵਲ ਹੁੰਦਾ।
ਤੇ ਹੋਰ ਵੀ ਕਰਾਂਗੇ ਬਾਈ, ਤੇ ਵੀਡੀਓ ਸ਼ੇਅਰ ਕਰ ਦਿਓ।
ਹਾਂ, ਹੋਰ ਵੀ ਕਰਾਂ ਗੱਲਾਂ ਬਾਤਾਂ। ਓਕੇ।
ਧੰਨਵਾਦ ਹੈ।